ਸਰਦੀਆਂ 'ਚ ਗਰਮ ਪਾਣੀ ਨਾਲ ਨਹਾਉਣ ਤੋਂ ਕਿਉਂ ਰੋਕਦੇ ਸੀ ਵੱਡੇ ਸੰਤ? ਜੋ ਕਰਾਮਾਤ ਦੱਸੀ, ਹੈਰਾਨ ਰਹਿ ਜਾਓਗੇ ਤੁਸੀਂ। The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਅੱਜ ਕੱਲ੍ਹ ਜਿਵੇਂ ਬਹੁਤ ਜ਼ਿਆਦਾ ਸਰਦੀ ਦਾ ਮੌਸਮ ਹੈ, ਬੜੀ ਜ਼ਿਆਦਾ ਠੰਡ ਜਿਹੜੀ ਹੈ ਉਹ ਆਪਾਂ ਵੇਖ ਰਹੇ ਹਾਂ ਕਿ ਬੜੀ ਜ਼ਿਆਦਾ ਠੰਡ ਪੈ ਰਹੀ ਹੈ। ਗੁਰਮੁਖੋ, ਇਹ ਜਿਹੜੀ ਠੰਡ ਹੈ, ਇਸ ਠੰਡ ਦੇ ਨਾਲ ਬੜੇ ਲੋਕ ਜਿਹੜੇ ਨੇ ਉਹ ਬਿਮਾਰ ਹੋਏ ਤੇ ਬੜੇ ਲੋਕਾਂ ਨੇ ਜਿਹੜਾ ਹੈ ਆਪੋ ਆਪਣੇ ਉਪਾਅ ਕੀਤੇ ਠੰਡ ਤੋਂ ਬਚਣ ਦੇ ਲਈ। ਕੁਝ ਲੋਕ ਉਹ ਨੇ ਜਿਹੜੇ ਹਲੇ ਵੀ ਪਤਾ ਨਹੀਂ ਕਿੰਨੇ ਕੁ ਵਹਿਮਾਂ ਭਰਮਾਂ ਦੇ ਵਿੱਚ ਫਸੇ ਪਏ ਨੇ ਕਿ ਠੰਡ ਜਿਹੜੀ ਹੈ ਕਿਵੇਂ ਪਾਰ ਕਰੀਏ, ਕਿਵੇਂ ਲੰਘਾਈਏ, ਕਿਵੇਂ ਜਿਹੜਾ ਇਹ ਅੱਗੇ ਲੰਘੇ ਸਮਾਂ, ਉਹ ਇਸੇ ਚੱਕਰ ਦੇ ਵਿੱਚ ਸੋਚੀ ਜਾ ਰਹੇ ਨੇ। ਗੁਰਮੁਖੋ, ਬੇਨਤੀ ਕਰ ਦੇਵਾਂ, ਇਹ ਜਿਹੜੀ ਅਵਸਥਾ ਹੈ ਨਾ, ਮਾਈਂਡ ਦੇ ਵਿੱਚ ਉਹ ਗੱਲ ਸੈੱਟ ਹੋ ਗਈ। ਜਿਹੜੇ ਲੋਕਾਂ ਨੇ ਵਹਿਮ ਭਰਮ ਕਰਨੇ ਹੁੰਦੇ ਆ ਨਾ, ਉਹ ਭਾਵੇਂ ਵਿਦੇਸ਼ਾਂ ਦੀ ਧਰਤੀਆਂ 'ਤੇ ਚਲੇ ਜਾਣ, ਉਹ ਲੋਕ ਵਹਿਮ ਭਰਮ ਕਰਨੋਂ ਨਹੀਂ ਹਟਦੇ। ਕਈ ਲੋਕ ਇੱਥੋਂ ਵੀ ਸਾਡੇ ਜਾਂਦੇ ਨੇ, ਉੱਥੇ ਜਾ ਕੇ ਬਾਬਿਆਂ ਦੀਆਂ ਪੂਜਾਵਾਂ ਸ਼ੁਰੂ ਕਰਨੀਆਂ ਕਰ ਦਿੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਕਿੰਨੀਆਂ ਵੀਡੀਓ ਆਈਆਂ, ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਉੱਥੇ ਜਾ ਕੇ ਮਿੱਟੀ ਕੱਢ ਰਹੀਆਂ ਨੇ। ਦੱਸੋ ਜੀ, ਕਹਿੰਦੇ ਜੀ ਉਰੇ ਬਾਬੇ ਨੂੰ ਮੰਨ ਰਹੇ ਹਾਂ ਅਸੀਂ। ਅਤੇ ਉੱਥੇ ਜਾ ਕੇ ਇੱਟਾਂ ਜਿਹੜੀਆਂ ਨੇ ਇੱਥੋਂ ਲੈ ਗਏ, ਉੱਥੇ ਜਾ ਕੇ ਪਤਾ ਲੱਗਿਆ ਕਹਿੰਦੇ ਘਰ ਦੇ ਵਿੱਚ ਜੋਤ ਜਗਾ ਕੇ ਉਹਦੀ ਪੂਜਾ ਸ਼ੁਰੂ ਕਰੀ ਹੋਈ ਹੈ। ਅਤੇ ਸਾਧ ਸੰਗਤ, ਇਹ ਚੀਜ਼ਾਂ ਵੀ ਗੱਲ ਇਹ ਨਹੀਂ, ਚਾਹੇ ਤੁਸੀਂ ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਗੜ੍ਹ 'ਚ ਬੈਠੇ ਹੋ, ਜੇ ਤੁਹਾਡੇ 'ਤੇ ਗੁਰਬਾਣੀ ਦਾ ਅਸਰ ਹੈ, ਤੁਹਾਡੇ 'ਤੇ ਉਹ ਚੀਜ਼ਾਂ ਅਸਰ ਨਹੀਂ ਕਰ ਸਕਦੀਆਂ। ਉਹ ਲੋਕਾਂ ਦੀ ਮੱਤ ਤੁਹਾਡੇ 'ਤੇ ਹਾਵੀ ਨਹੀਂ ਹੋ ਸਕਦੀ। ਜੇ ਤੁਸੀਂ ਗੁਰੂ ਨਾਲੋਂ ਟੁੱਟੇ ਹੋਏ ਹੋ ਤੇ ਫਿਰ ਤੁਸੀਂ ਜਿਹੜੇ ਮਰਜ਼ੀ ਦੇਸ਼ ਚਲੇ ਜਾਓ, ਤੁਹਾਡੇ 'ਤੇ ਉਹੀ ਜਿਹੜੀ ਹੈ ਮੱਤ ਹਾਵੀ ਹੋ ਜਾਏਗੀ। ਕਈ ਲੋਕਾਂ ਦਾ ਮੰਨਣਾ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ, ਪਰ ਸਤਿਗੁਰੂ ਕਹਿੰਦੇ ਨੇ ਸਿੱਖਾ ਤੇਰੀ ਪਹਿਚਾਣ ਉਹਨਾਂ ਲੋਕਾਂ ਦੇ ਵਿੱਚੋਂ ਵੱਖਰੀ ਹੋਣੀ ਚਾਹੀਦੀ ਹੈ, ਚਾਹੇ ਲੋਕ ਜਿਹੋ ਜਿਹੇ ਮਰਜ਼ੀ ਹੋਣ, ਤੇਰੀ ਦਿੱਖ, ਤੇਰਾ ਪਹਿਰਾਵਾ, ਤੇਰੇ ਖਿਆਲਾਤ ਗੁਰੂ ਵਾਲੇ ਹੋਣ ਤੇ ਸਤਿਗੁਰੂ ਮਹਾਰਾਜ ਤੈਨੂੰ ਕਰੋੜਾਂ ਦੀ ਭੀੜ ਵਿੱਚੋਂ ਵੀ ਪਹਿਚਾਣ ਲੈਣਗੇ, ਪਤਾ ਲੱਗੇ ਵੀ ਗੁਰੂ ਕਾ ਕੋਈ ਸਿੱਖ ਖੜ੍ਹਾ ਹੈ। ਆਪਾਂ ਤੇ ਦੇਖ ਕੇ ਬਦਲ ਜਾਂਦੇ ਹਾਂ। ਸਰਦੀਆਂ ਆ ਗਈਆਂ, ਤੱਤੇ ਪਾਣੀ ਨਾਲ ਨਹਾਉਣਾ ਚਾਹੀਦਾ ਕਿ ਨਹੀਂ ਨਹਾਉਣਾ ਚਾਹੀਦਾ? ਕਈ ਇੱਕ ਤਾਂ ਮੈਂ ਸੁਣਿਆ ਉਹ ਕਹਿੰਦਾ ਤੱਤੇ ਪਾਣੀ ਨਾਲ ਨਾ ਨਹਾਓ ਜੀ, ਤੁਹਾਡੇ ਗ੍ਰਹਿ ਵਿਗੜ ਜਾਣਗੇ, ਠੰਡੇ ਨਾਲ ਨਹਾਓ। ਮੈਂ ਕਿਹਾ ਜੀ ਤੱਤੇ ਪਾਣੀ ਨਾਲ ਨਹਾ ਕੇ ਬੰਦੇ ਨੇ ਜੇ ਸਲਾਮਤ ਹੋਣਾ, ਤੁਸੀਂ ਠੰਡੇ ਨਾਲ ਨਵ੍ਹਾ ਕੇ ਉਹਨੂੰ ਗੱਡੀ ਜ਼ਰੂਰ ਚੜ੍ਹਾਓਗੇ, ਇੰਨੀ ਕੁ ਗੱਲ ਹੀ ਆ। ਕਹਿੰਦੇ ਜੇ ਤੱਤੇ ਪਾਣੀ ਨਾਲ ਨਹਾਉਣਾ ਫਿਰ ਆਪਦਾ ਉਪਾਅ ਕਰਾਓ ਜੀ, ਤੁਸੀਂ ਦਿਓ ਜੀ ਇੰਨੇ ਪੈਸੇ, ਅਸੀਂ ਇੰਝ ਕਰਾਂਗੇ, ਆਹ ਕਰਾਂਗੇ। ਸਾਧ ਸੰਗਤ, ਆਹ ਚੀਜ਼ਾਂ ਚੱਲਦੀਆਂ ਵੀ ਸਾਨੂੰ ਵਹਿਮਾਂ ਦੇ ਵਿੱਚ ਫਸਾਇਆ ਨਹੀਂ ਜਾਂਦਾ, ਅਸੀਂ ਫਸਦੇ ਹਾਂ ਬਲਕਿ।
ਤੁਹਾਡਾ ਜਿਹੜੇ ਪਾਣੀ ਨਾਲ ਜੀ ਕਰਦਾ ਉਹਦੇ ਨਾਲ ਨਹਾ ਲਓ, ਭਾਵੇਂ ਬਰਫ਼ ਵਾਲੇ ਨਾਲ ਨਹਾ ਲਓ, ਭਾਵੇਂ ਫੁੱਲ ਤੱਤੇ ਨਾਲ ਨਹਾਓ। ਇੱਥੇ ਲੋਕਾਂ ਨੂੰ ਦੱਸਣ ਦੀ ਜਾਂ ਸੋਸ਼ਲ ਮੀਡੀਆ 'ਤੇ ਆ ਕੇ ਐਡਾਂ ਕਰਨ ਦੀ ਕੀ ਲੋੜ ਹੈ ਮੈਂ ਕਿਹੜੇ ਪਾਣੀ ਨਾਲ ਨਹਾਵਾਂ? ਉਹ ਤਾਂ ਫਿਰ ਬੈਠੇ ਹੀ ਹੁੰਦੇ ਆ, ਜਿਹੜਾ ਬੰਦਾ ਇਹੋ ਜਿਹਾ ਲੱਗੇ ਉਹ ਤਾਂ ਫਿਰ ਝੱਟ ਹੀ ਫਸਾ ਲੈਂਦੇ ਆ ਉਹਨੂੰ ਵੀ ਆ ਜਾ ਕੇ ਨਾ ਤੇਰੀ ਉਹ ਲੋੜ ਸੀ, ਬਸ ਦੇ ਇੰਨੇ ਪੈਸੇ, ਤੂੰ ਭਾਵੇਂ ਤੱਤੇ ਨਾਲ ਨਹਾ, ਤੇਰਾ ਤੱਤੇ ਨਾਲ ਭਾਵੇਂ ਨਹਾ ਕੇ ਨੁਕਸਾਨ ਹੋਵੇ, ਭਾਵੇਂ ਠੰਡੇ ਨਾਲ ਨਹਾਵੇ। ਅਤੇ ਮਹਾਂਪੁਰਖ ਕਹਿੰਦੇ ਸੀ, ਪਿਆਰਿਓ ਯਾਦ ਰੱਖੋ, ਸਰੀਰ ਨੂੰ ਅਜਿਹੇ ਹਿਸਾਬ ਨਾਲ ਢਾਲੋ, ਜੇ ਅੱਜ ਸਾਡੇ ਕੋਲੇ ਸੁੱਖ ਸਹੂਲਤਾਂ ਨੇ, ਜੇ ਕੱਲ੍ਹ ਨੂੰ ਆਪਾਂ ਨੂੰ ਕੁਝ ਕੁ ਦਿਨ ਬਿਨਾਂ ਫੈਸਿਲਿਟੀਆਂ ਦੇ ਰਹਿਣਾ ਪੈ ਗਿਆ ਤੇ ਸਰੀਰ ਨੂੰ ਔਖਾ ਨਾ ਲੱਗੇ, ਮੱਤ ਨੂੰ ਇਸ ਕਦਰ ਤਿਆਰ ਕਰੋ। ਕਹਿੰਦੇ ਸਤਿਗੁਰੂ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਾਰਾ ਕੁਝ ਵਾਰ ਕਰਕੇ ਕਹਿੰਦੇ ਟਿੰਡ ਦਾ ਸਿਰਹਾਣਾ ਲਾ ਕੇ ਪਏ ਨੇ ਤੇ ਸਤਿਗੁਰੂ ਮਹਾਰਾਜ ਉੱਥੇ ਵੀ ਸਤਿਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ। ਉਹਦੇ ਵਰਗਾ ਜਿਗਰਾ ਕਿਸੇ ਦਾ ਨਹੀਂ ਹੋ ਸਕਦਾ। ਪਿਆਰਿਓ, ਸੋ ਆਪਾਂ ਗੁਰੂ ਨਾਲ ਜੁੜੀਏ, ਕਹਿਣ ਤੋਂ ਭਾਵ ਵੀ ਆਪਣੀ ਮੱਤ ਨੂੰ ਪ੍ਰਪੇਅਰੈਂਸ ਦਈਏ ਸਤਿਗੁਰੂ ਮਹਾਰਾਜ, ਕਲੀਅਰਟੀ ਜਿਹੜੀ ਹੈ ਸਤਿਗੁਰੂ ਮਹਾਰਾਜ ਜੀ ਦੇ ਸ਼ਬਦ ਨਾਲ ਦਈਏ, ਫਿਰ ਸਾਡੇ 'ਤੇ ਕਿਰਪਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।